ਸਤਿ ਸ਼੍ਰੀ ਅਕਾਲ ਜੀ। ਹੁਣ ਗੱਲ ਕਰ ਲੈਂਦੇ ਹਾਂ ਆਦਮਪੁਰ ਏਅਰਪੋਰਟ ਦੀ। ਆਦਮਪੁਰ ਏਅਰਪੋਰਟ ਤੋਂ ਉਡਾਨਾਂ ਸ਼ੁਰੂ ਹੋ ਚੁੱਕੀਆਂ ਨੇ। ਇਸ ਦੇ ਨਾਲ ਹੀ ਸ਼ਰਧਾਲੂਆਂ ਲਈ ਵੱਡੀ ਖੁਸ਼ਖਬਰੀ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹਾਂਗੇ। ਤਾਂ ਸ਼ਰਧਾਲੂ ਹੁਣ ਤਖਤ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਹਵਾਈ ਸਫ਼ਰ ਦੇ ਰਾਹੀਂ ਕਰ ਪਾਉਣਗੇ। ਇਤਿਹਾਸਿਕ ਅਸਥਾਨ ਦੇ ਲਈ, ਪਵਿੱਤਰ ਅਸਥਾਨ ਦੇ ਲਈ ਉਡਾਨਾਂ ਅੱਜ ਤੋਂ ਸ਼ੁਰੂ ਹੋ ਚੁੱਕੀਆਂ ਨੇ। ਕੋਈ ਵੀ ਸਿਆਸੀ ਪ੍ਰੋਗਰਾਮ ਤੋਂ ਬਿਨਾਂ ਜਿਹੜੀਆਂ ਉਡਾਨਾਂ ਨੇ ਅੱਜ ਸ਼ੁਰੂ ਹੋ ਚੁੱਕੀਆਂ। ਤਾਂ ਆਦਮਪੁਰ ਦੇ ਏਅਰਪੋਰਟ ਤੋਂ ਉਡਾਨਾਂ ਸ਼ੁਰੂ ਹੋ ਚੁੱਕੀਆਂ ਨੇ। ਸ਼ਰਧਾਲੂ ਹੁਣ 3 ਘੰਟੇ 25 ਮਿੰਟ ਦਾ ਸਫ਼ਰ ਤੈਅ ਕਰਕੇ ਨੰਦੇੜ ਸਾਹਿਬ ਪਹੁੰਚ ਸਕਦੇ ਨੇ, ਤਾਂ ਉੱਥੋਂ ਦੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਜਾ ਸਕਦੇ ਨੇ। ਤਾਂ ਮਹਿਜ਼ 3 ਘੰਟੇ 25 ਮਿੰਟ ਦਾ ਸਮਾਂ ਲੱਗੇਗਾ। ਆਦਮਪੁਰ ਦੇ ਏਅਰਪੋਰਟ ਤੋਂ ਟਿਕਟ ਬੁੱਕ ਕਰਾ ਕੇ ਹਵਾਈ ਸਫ਼ਰ ਦੇ ਰਾਹੀਂ ਜਿਹੜੇ ਦਰਸ਼ਨ ਨੇ ਕੀਤੇ ਜਾ ਸਕਦੇ ਨੇ। ਮਹਿਜ਼ 2000 ਰੁਪਏ ਟਿਕਟ ਜਿਹੜੀ ਹੈ ਉਹ ਲੱਗੇਗੀ, ਤਾਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਸ਼ਰਧਾਲੂ ਕਰ ਸਕਣਗੇ। ਟੈਕਸ ਪਾ ਕੇ ਇਹ ਟਿਕਟ ਜਿਹੜੀ ਹੈ 2300 ਦੇ ਕਰੀਬ ਸ਼ਰਧਾਲੂਆਂ ਨੂੰ ਮਿਲੇਗੀ। ਤਾਂ ਅੱਜ ਤੋਂ ਤੁਹਾਨੂੰ ਦੱਸ ਦਈਏ, ਇੱਕ ਵਾਰ ਫਿਰ ਤੋਂ ਖੁਸ਼ਖਬਰੀ ਸੁਣਾ ਦਿੰਦੇ ਹਾਂ, ਆਦਮਪੁਰ ਦੇ ਏਅਰਪੋਰਟ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਲਈ ਸਿੱਧੀਆਂ ਉਡਾਨਾਂ ਸ਼ੁਰੂ ਹੋ ਚੁੱਕੀਆਂ ਨੇ। ਆਦਮਪੁਰ ਏਅਰਪੋਰਟ 2018 ਤੋਂ ਹੀ ਕੰਮਕਾਜ ਦੇ ਵਿੱਚ ਜੁਟ ਗਿਆ ਸੀ। ਫਲਾਈਟਾਂ ਪਹਿਲਾਂ 2018 ਵਿੱਚ ਚੱਲਣੀਆਂ ਸ਼ੁਰੂ ਹੋ ਗਈਆਂ ਸਨ, ਪਰ ਕੋਵਿਡ ਮਹਾਮਾਰੀ ਦੇ ਚਲਦਿਆਂ 4 ਸਾਲ ਏਅਰਪੋਰਟ ਤੇ ਕੰਮ ਬੰਦ ਰਿਹਾ ਤੇ ਅੱਜ ਇੱਕ ਵਾਰ ਫਿਰ ਤੋਂ ਉਡਾਨਾਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਸਟਾਰ ਏਅਰ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ ਸ਼ਰਧਾਲੂਆਂ ਨੂੰ ਦਰਸ਼ਨ ਕਰਵਾਉਣ ਦੇ ਲਈ। ਸਭ ਤੋਂ ਪਹਿਲਾਂ ਇਹ ਜੋ ਫਲਾਈਟ ਹੈ ਇਹ ਹਿਡਨ ਪਹੁੰਚੇਗੀ, ਹਿਡਨ ਤੋਂ ਨਾਂਦੇੜ ਇਹ ਫਲਾਈਟ ਪਹੁੰਚੇਗੀ। ਤਾਂ ਸ਼ਰਧਾਲੂ ਜਿਹੜੇ ਨੇ ਹੁਣ ਹਵਾਈ ਸਫ਼ਰ ਦੇ ਰਾਹੀਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਜਿਹੜੇ ਨੇ ਕਰ ਸਕਦੇ ਨੇ। ਮਹਿਜ਼ 3 ਘੰਟੇ 25 ਮਿੰਟ ਦਾ ਸਮਾਂ ਹੀ ਲੱਗੇਗਾ। ਏਅਰਪੋਰਟ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਜਦੋਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਵੀ ਗੱਲ ਦੱਸੀ ਹੈ ਕਿ 11 ਤਰੀਕ ਤੋਂ ਪੂਰੀ ਸੁਚੱਜੀ ਵਿਵਸਥਾ ਦੇ ਨਾਲ ਕੰਮਕਾਜ ਸ਼ੁਰੂ ਹੋਵੇਗਾ। ਸੁਚੱਜੀ ਵਿਵਸਥਾ ਦੇ ਨਾਲ ਫਲਾਈਟਾਂ ਜਿਹੜੀਆਂ ਨੇ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਫਿਲਹਾਲ ਸਥਿਤੀ ਉਹਨਾਂ ਦੇ ਕਾਬੂ ਵਿੱਚ ਨਹੀਂ ਹੈ। ਕੁਝ ਸੁਰੱਖਿਆ ਇੰਤਜ਼ਾਮ, ਸੁਰੱਖਿਆ ਕਾਰਜ ਜਿਹੜੇ ਨੇ ਉਹ ਪੂਰੇ ਕਰਨੇ ਨੇ, ਜਿਸ ਦੇ ਚਲਦੇ 1 ਅਪ੍ਰੈਲ ਦੀਆਂ ਸਾਰੀਆਂ ਫਲਾਈਟਾਂ ਜਿਹੜੀਆਂ ਨੇ ਫਿਲਹਾਲ ਰੱਦ ਕਰ ਦਿੱਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਕੁਝ ਜੋ ਫਲਾਈਟਾਂ ਨੇ 10 ਅਪ੍ਰੈਲ ਤੱਕ ਥੋੜ੍ਹੀਆਂ ਅਨਿਯਮਿਤ ਰਹਿਣਗੀਆਂ, ਜਿਨ੍ਹਾਂ ਦੀ ਜਾਣਕਾਰੀ ਯਾਤਰੀਆਂ ਨੂੰ SMS ਦੇ ਰਾਹੀਂ ਦਿੱਤੀ ਜਾਵੇਗੀ। ਤਾਂ 11 ਤਰੀਕ ਤੋਂ ਪੂਰੀ ਵਿਵਸਥਾ ਦੇ ਨਾਲ ਫਲਾਈਟਾਂ ਜਿਹੜੀਆਂ ਨੇ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਫਿਲਹਾਲ ਅੱਜ ਤੋਂ ਹੀ ਜਿਹੜੀਆਂ ਉਡਾਨਾਂ ਨੇ ਸ਼ੁਰੂ ਹੋ ਚੁੱਕੀਆਂ ਨੇ। ਸ਼ਰਧਾਲੂਆਂ ਦੇ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ, ਕਿਉਂਕਿ ਜੇਕਰ ਅਸੀਂ ਰੇਲ ਗੱਡੀ ਦੀ ਗੱਲ ਕਰੀਏ ਤਾਂ ਰੇਲ ਰਾਹੀਂ ਸਫ਼ਰ ਪਹਿਲਾਂ ਸ਼ਰਧਾਲੂ ਕਰਦੇ ਰਹੇ ਨੇ। ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਦੇ ਲਈ ਸਿਰਫ ਦੋ ਹੀ ਰੇਲਾਂ ਸਨ ਤੇ ਹੁਣ ਹਵਾਈ ਸਫ਼ਰ ਦੇ ਰਾਹੀਂ ਜਿਹੜੇ ਨੇ ਲੋਕ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਸਕਣਗੇ। ਤਾਂ ਦੋ ਰੇਲ ਗੱਡੀਆਂ ਪਹਿਲਾਂ ਜਾਂਦੀਆਂ ਸਨ ਤੇ ਹੁਣ ਮਹਿਜ਼ 2000 ਰੁਪਏ ਤੋਂ ਥੋੜ੍ਹਾ ਵੱਧ ਕਿਰਾਇਆ ਲੱਗੇਗਾ ਤੇ ਰੇਲ ਸਫ਼ਰ ਤੋਂ ਛੁਟਕਾਰਾ ਲੋਕ ਜਿਹੜੇ ਨੇ ਪਾ ਸਕਦੇ ਨੇ, ਕਿਉਂਕਿ ਰੇਲ ਸਫ਼ਰ ਦੀ ਗੱਲ ਕਰੀਏ ਤਾਂ 2 ਦਿਨ ਲੱਗ ਜਾਂਦੇ ਸਨ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚਣ ਨੂੰ, ਤਾਂ ਹੁਣ 3 ਘੰਟੇ 25 ਮਿੰਟ ਦਾ ਸਫ਼ਰ ਤੈਅ ਕਰਕੇ ਸ਼ਰਧਾਲੂ ਜਿਹੜੇ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਸਕਣਗੇ। ਦੇਸ਼ ਦੁਨੀਆ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਬਣੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.